ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਤੁਸੀਂ ਸਭ ਸੰਗਤਾਂ ਮਹਾਂਪੁਰਖਾਂ ਦੀ ਬਰਸੀ ਦੇ ਸਮਾਗਮ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ। ਹਾਜ਼ਰੀ ਭਰ ਰਹੀ ਸਭ ਸਾਧ ਸੰਗਤ ਨੂੰ ਸਭ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਆਪਾਂ ਅੱਜ ਕੋਈ ਸੁਣਨ ਵਾਸਤੇ ਆਏ ਆ, ਸੁਣਾਉਣ ਵਾਸਤੇ ਨਹੀਂ ਆਏ। ਆਪਣੀਆਂ ਗੱਲਾਂ ਨਾ ਕਰਕੇ ਆਪਾਂ ਸਮਾਂ ਗੁਜ਼ਾਰ ਕੇ ਇੱਥੋਂ ਚਲੇ ਜਾਈਏ। ਜੇ ਆਏ ਹੋ ਕੋ ਲਾਭ ਪ੍ਰਾਪਤ ਕਰਨ ਵਾਸਤੇ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੀਆਂ ਸੰਗਤਾਂ, ਬੀਬੀਆਂ ਵੀ, ਭਾਈ ਵੀ, ਚੁੱਪ ਦਾ ਦਾਨ ਬਖਸ਼ੋ। ਬਹੁਤ ਧੰਨਵਾਦ ਆਪ ਜੀ ਦਾ ਹੋਵੇਗਾ, ਕਿਉਂਕਿ ਜਿਨ੍ਹਾਂ ਮਹਾਂਪੁਰਖਾਂ ਨੇ ਜਪ ਕੀਤਾ, ਤਪ ਕੀਤਾ, ਉਹਨਾਂ ਮਹਾਂਪੁਰਖਾਂ ਦੀ ਅੱਜ ਆਪਾਂ ਬਰਸੀ ਦੇ ਸਮਾਗਮ ਦੇ ਵਿੱਚ ਇਕੱਤਰ ਹੋਏ ਆ। ਜੀ ਦਇਆ ਪ੍ਰਵਾਨ ਜਿਸ ਨੂੰ ਦੇਵੇਂ ਦਇਆ ਕਰ ਸੋਈ ਪੁਰਖ ਸੁਜਾਨ। ਜਿਸ ਤਰ੍ਹਾਂ ਕਿ ਇੱਕ ਬਾਦਸ਼ਾਹ, ਉਸ ਦੇ ਪਾਸ ਇੱਕ ਵਿਦਵਾਨ ਜੋ ਕਿ ਪੰਡਤ ਰਹਿੰਦਾ ਸੀ, ਤਾਂ ਵਜ਼ੀਰ ਨੇ ਸੋਚਿਆ ਕਿ ਪੰਡਤ ਨੂੰ ਮੈਂ ਇੱਥੋਂ ਕੱਢ ਦੇਣਾ, ਰਹਿਣ ਨਹੀਂ ਦੇਣਾ। ਉਹ ਦੂਸਰਾ ਪੰਡਤ ਜਿਹੜਾ ਨਾਲ ਈਰਖਾ ਕਰਦਾ ਸੀ ਚੰਗੇ ਵਿਦਵਾਨ ਦੇ, ਉਸਨੇ ਕਹਿ ਦਿੱਤਾ, ਬਾਦਸ਼ਾਹ, ਇਹ ਤੇਰਾ ਵਿਦਵਾਨ ਪੰਡਤ ਹੈ, ਇਸ ਤੋਂ ਕੋਈ ਸਵਾਲ ਪੁੱਛੇ ਜਾਣ, ਇਹ ਸਵਾਲਾਂ ਦਾ ਜਵਾਬ ਦੇ ਸਕਦਾ ਜਾਂ ਨਹੀਂ? ਤਾਂ ਸਵਾਲ ਕੀ ਪੁੱਛੇ ਗਏ? ਕਹਿੰਦੇ ਇੱਥੇ ਕਿਹੜਾ ਸੁਖੀ ਹੈ, ਅੱਗੇ ਕਿਹੜਾ ਸੁਖੀ ਹੋਵੇਗਾ? ਇੱਥੇ ਜਿਹੜਾ ਦੁਖੀ ਹੈ ਤੇ ਅੱਗੇ ਕਿਹੜਾ ਦੁਖੀ ਹੋਵੇਗਾ? ਤੇ ਫੇਰ ਇੱਥੇ ਕਿਹੜਾ ਸੁਖੀ ਹੈ, ਅੱਗੇ ਕਿਹੜਾ ਸੁਖੀ ਹੋਵੇਗਾ? ਦੋ ਲੋਕਾਂ ਵਿੱਚ ਕਿਹੜਾ ਸੁਖੀ ਹੋਵੇਗਾ? ਤੇ ਚੌਥਾ ਸਵਾਲ ਸੀ ਕਿ ਪਾਪ ਦਾ ਬਾਪ ਕੌਣ ਹੈ? ਜਿਹੜਾ ਪਾਪ ਕਰਦਾ ਬੰਦਾ ਉਹ ਕਿਸ ਕਾਰਨ ਕਰਕੇ ਕਰਦਾ ਹੈ? ਹੁਣ ਜਦੋਂ ਇਹ ਸਵਾਲ ਪੁੱਛੇ ਗਏ, ਪੰਡਿਤ ਜੀ ਬੜੇ ਦਲਗੀਰ ਹੋ ਗਏ ਕਿ ਬੜੇ ਵੱਡੇ ਸਵਾਲ ਨੇ, ਮੈਨੂੰ ਆਉਣੇ ਨਹੀਂ। ਘਰ ਗਿਆ, ਜਾ ਕੇ ਚਿਹਰਾ ਮੁਰਝਾ ਗਿਆ। ਸੱਤ ਦਿਨ ਦਾ ਸਮਾਂ ਦਿੱਤਾ ਗਿਆ। ਸਾਧ ਸੰਗਤ ਜੀ, ਉਸ ਦੀ ਹੋਣਹਾਰ ਲੜਕੀ ਬੜੀ ਸੂਝਵਾਨ ਸੀ, ਜਿਸ ਨੂੰ ਸਮਝ ਸੀ, ਗਿਆਨ ਸੀ। ਉਹ ਕਹਿਣ ਲੱਗੀ, ਪਿਤਾ ਜੀ ਕੀ ਕਾਰਨ ਹੈ? ਪਿਤਾ ਨੇ ਦੱਸੀ ਗੱਲ। ਕਹਿਣ ਲੱਗੀ, ਕੋਈ ਗੱਲ ਨਹੀਂ, ਇਹ ਸਵਾਲਾਂ ਦਾ ਜਵਾਬ ਤਾਂ ਬਹੁਤ ਸੌਖਾ ਹੈ। ਬਾਦਸ਼ਾਹ ਨੂੰ ਪੁੱਛੋ ਕਿ ਮੈਂ ਇਹ ਸਵਾਲ ਦਾ ਜਵਾਬ ਦੇ ਸਕਦੀ ਹਾਂ।
ਬਾਦਸ਼ਾਹ ਨੂੰ ਪੁੱਛਿਆ ਗਿਆ, ਬਾਦਸ਼ਾਹ ਨੇ ਕਿਹਾ ਜ਼ਰੂਰ। ਕਚਹਿਰੀ ਲੱਗੀ ਹੈ। ਉਹ ਲੜਕੀ ਨੇ ਉਦਮ ਕੀਤਾ, ਇੱਕ ਸ਼ਾਹੂਕਾਰ ਨੂੰ ਲਿਆ, ਇੱਕ ਘਾਈ ਘਾਹ ਖੋਦਣ ਵਾਲੇ ਨੂੰ ਲਿਆ, ਇੱਕ ਨਾਲ ਵੇਸਵਾ ਨੂੰ ਲਿਆ, ਇੱਕ ਸਾਧੂ ਮਹਾਤਮਾ ਜਿਹੜੇ ਤਪ ਕਰ ਰਹੇ ਸੀ, ਬੰਦਗੀ ਕਰ ਰਹੇ ਸੀ, ਉਹਨਾਂ ਨੂੰ ਨਾਲ ਲੈਣਾ ਕੀਤਾ। ਇੱਕ ਉਹ ਜਿਹੜਾ ਪੰਡਤ ਸੀ ਉਸ ਨੂੰ ਪੰਜ ਸੌ ਰੁਪਈਆ ਦੇ ਕੇ ਤੇ ਚਿੱਟੇ ਕੱਪੜੇ ਦੇ ਵਿੱਚ ਇੱਕ ਜਾਨਵਰ ਮਰਿਆ ਲਪੇਟ ਕੇ ਉਸ ਨੂੰ ਫੜਾ ਦਿੱਤਾ ਕਿ ਤੂੰ ਵੀ ਮੇਰੇ ਨਾਲ ਬਾਦਸ਼ਾਹ ਦੇ ਪਾਸ ਜਾਣਾ। ਬਾਦਸ਼ਾਹ ਨੇ ਕੋਈ ਸਵਾਲ ਪੁੱਛਿਆ, ਉਹਦਾ ਜਵਾਬ ਤੂੰ ਦੇਣਾ, ਤੈਨੂੰ ਪੰਜ ਸੌ ਰੁਪਈਆ ਮੈਂ ਇਨਾਮ ਵਜੋਂ ਦਿਆਂਗੀ, ਹੋਰ ਵੀ ਦਿਆਂਗੀ ਪੈਸੇ। ਹੁਣ ਬਾਦਸ਼ਾਹ ਦੀ ਕਚਹਿਰੀ ਲੱਗੀ, ਸਾਹਮਣੇ ਹਾਜ਼ਰ ਹੋ ਗਏ। ਹਾਜ਼ਰ ਹੋ ਕੇ ਲੜਕੀ ਨੇ ਕਿਹਾ ਕਿ ਬਾਦਸ਼ਾਹ ਸਲਾਮਤ, ਆਪ ਦੇ ਸਵਾਲਾਂ ਦਾ ਜਵਾਬ ਹਾਜ਼ਰ ਹੈ, ਪੁੱਛੋ। ਹੁਣ ਬਾਦਸ਼ਾਹ ਨੇ ਪੁੱਛਿਆ, ਪਹਿਲਾ ਸਵਾਲ ਕੀਤਾ, ਇੱਥੇ ਕਿਹੜਾ ਦੁਖੀ ਹੈ ਤੇ ਅੱਗੇ ਕਿਹੜਾ ਸੁਖੀ ਹੋਵੇਗਾ? ਲੜਕੀ ਨੇ ਮਹਾਂਪੁਰਖਾਂ ਨੂੰ ਇਸ਼ਾਰਾ ਕੀਤਾ ਕਿ ਇੱਥੇ ਤਪ ਕਰਕੇ, ਜਪ ਕਰਕੇ, ਭੁੱਖੇ ਰਹਿ ਕੇ, ਧਿਆਏ ਰਹਿ ਕੇ ਲੁਕਾਈ ਦਾ ਭਲਾ ਕਰ ਰਹੇ ਆ, ਨਾਮ ਜਪ ਰਹੇ ਆ, ਬੰਦਗੀ ਕਰ ਰਹੇ ਆ, ਸਿਮਰਨ ਕਰ ਰਹੇ ਆ, ਇੱਥੇ ਤਾਂ ਜ਼ਰੂਰ ਦੁੱਖ ਸਹਿ ਰਹੇ ਆ, ਪਰ ਅੱਗੇ ਇਹਨਾਂ ਵਾਸਤੇ ਬਹਿਸ਼ਤ ਦੇ ਵਿੱਚ ਬੜੇ ਸੁੱਖ ਨੇ, ਅੱਗੇ ਸੁਖੀ ਹੋਣਗੇ। ਕਹਿੰਦੇ ਫਿਰ ਇੱਥੇ ਕਿਹੜਾ ਸੁਖੀ ਹੈ ਤੇ ਅੱਗੇ ਵੀ ਕਿਹੜਾ ਸੁਖੀ ਹੋਵੇਗਾ? ਉਹ ਬਾਦਸ਼ਾਹ ਜਿਹੜਾ ਸੀ ਨਾ ਸ਼ਾਹੂਕਾਰ, ਉਸ ਨੂੰ ਪੇਸ਼ ਕਰ ਦਿੱਤਾ ਕਿ ਇਹ ਬੜਾ ਧਨਵਾਨ ਹੈ, ਧਨ ਇਹਦੇ ਕੋਲ ਬਹੁਤ ਹੈ, ਇਹਨੂੰ ਬਹੁਤ ਇੱਥੇ ਸੁੱਖ ਹੈ ਤੇ ਸੁੱਖ ਦੇ ਨਾਲ ਇਹ ਦਾਨ ਕਰਦਾ। ਦਾਨ ਮਹਾਰਾਜ ਦੀ ਬਾਣੀ ਦੇ ਪ੍ਰਮਾਣ ਹੈ, ਦਾਨ ਪੁੰਨ ਨਹੀਂ ਸੰਤਨ ਸੇਵਾ, ਕਿਤ ਹੀ ਕਾਜ ਨਾ ਆਇਆ। ਉਹ ਕਾਰਿਆ ਭਰਨ ਸਵਾਰੀ ਸੇਜਾ, ਕਾਮਣ ਥਾਟ ਬੜਾਇਆ, ਸੰਗ ਨ ਪਾਇਓ ਆਪਣੇ ਭਰਤੇ, ਪੇਖ ਪੇਖ ਦੁੱਖ ਪਾਇਆ। ਸਾਰੋ ਦਿਨਸ ਮਜੂਰੀ ਕਰਤਾ, ਤੋ ਮੂਸਲੇ ਸਿਰਾਇਆ, ਖੇਦ ਭਇਓ ਬਿਗਾਰੀ ਨਾਈ ਤੇ ਘਰ ਕੇ ਕੰਮ ਨਾ ਆਇਆ। ਜਿਸ ਕੰਮ ਲਈ ਜੀਵ ਆਇਆ ਪਰ ਉਪਕਾਰ ਕਰਨ ਲਈ, ਉਹ ਕੰਮ ਨਾ ਕੀਤਾ। ਇਸ ਲਈ ਦਾਨ ਪੁੰਨ ਨਾ ਕੀਤਾ ਜ਼ਿੰਦਗੀ ਵਿੱਚ, ਤੇ ਫੇਰ ਉਸ ਬਾਬਤ ਸਤਿਗੁਰਾਂ ਨੇ ਵੀ ਫਰਮਾਨ ਕੀਤਾ, ਕਹਿੰਦੇ ਦਾਨੀ ਹੈ, ਇੱਥੇ ਵੀ ਸੁੱਖ ਲੈ ਰਿਹਾ, ਅੱਗੇ ਵੀ ਸੁੱਖ ਲਵੇਗਾ।
ਫੇਰ ਕਿਹਾ ਇੱਥੇ ਕਿਹੜਾ ਸੁਖੀ ਹੈ, ਅੱਗੇ ਦੁਖੀ ਕਿਹੜਾ ਹੋਵੇਗਾ? ਉੱਥੇ ਵੇਸਵਾ ਨੂੰ ਪੇਸ਼ ਕੀਤਾ। ਇਸ ਕੋਲ ਬਹੁਤ ਮਾਇਆ ਹੈ, ਮਾਇਆ ਦੇ ਨਾਲ ਐਸ਼ਵਰਜ ਬਹੁਤ ਕਰ ਰਹੀ ਹੈ, ਪਰ ਅੱਗੇ ਇਹਨੂੰ ਇਹਦਾ ਦੁੱਖ ਭੋਗਣਾ ਪਵੇਗਾ। ਇੱਕ ਮਾਇਆ ਜਿਹੜੀ ਹੈ ਉਹ ਦੁੱਖ ਭੋਗਾਉਂਦੀ ਅੱਗੇ, ਇੱਕ ਮਾਇਆ ਜਿਹੜੀ ਹੈ ਉਹ ਸੁੱਖ ਭੋਗਾਉਂਦੀ ਹੈ। ਸੁੱਖ ਕਿਹੜੀ ਮਾਇਆ ਭੋਗਾਉਂਦੀ? ਜਿਹੜੀ ਸੇਵਾ ਦੇ ਵਿੱਚ ਲਾਈ ਜਾਂਦੀ ਹੈ, ਜਿਸ ਦੇ ਨਾਲ ਸੇਵਾ ਕੀਤੀ ਜਾਂਦੀ ਹੈ, ਉਹ ਫਿਰ ਦਰਗਾਹ ਦਾ ਬੂਹਾ ਖੋਲਦੀ ਹੈ। ਸਾਧ ਸੰਗਤ ਜੀ, ਫਿਰ ਕਹਿੰਦੇ ਅੱਗੇ ਕੀ ਪੁੱਛਿਆ? ਕਹਿੰਦੇ ਹੁਣ ਇੱਕ ਜਿਹੜਾ ਸਵਾਲ ਹੈ ਉਹਦਾ ਜਵਾਬ ਕਿ ਪਾਪ ਦਾ ਬਾਪ ਕੌਣ ਹੈ? ਕਹਿੰਦੇ ਪਾਪ ਦਾ ਬਾਪ ਜਿਹੜਾ ਨਾ ਉਹ ਲੋਭ ਹੈ। ਲੋਭ, ਲੋਭੀ ਜੰਤ ਨਾ ਜਾਣਈ, ਭਖ ਅਭਖ ਸਭ ਕਾਏ। ਕਹਿੰਦੇ ਉਹ ਵੇਖੋ ਸਾਹਮਣੇ ਤੇ ਸਾਡਾ ਵਜ਼ੀਰ ਕਹਿੰਦਾ ਘੁਮਾਉਂਦਾ ਪੰਜ ਸੌ ਰੁਪਈਆ ਲੈ ਲਿਆ ਇਹਨੇ ਲੋਭ ਵਿੱਚ ਆ ਕੇ, ਤੇ ਇਹ ਨਹੀਂ ਵੇਖਿਆ ਇਸਨੇ ਕਿ ਕੱਪੜੇ ਦੇ ਵਿੱਚ ਕੀ ਲਪੇਟਿਆ ਹੋਇਆ ਹੈ, ਇਹ ਮਰਿਆ ਕਤੂਰਾ ਲੈ ਕੇ ਬੈਠਾ। ਸਾਧ ਸੰਗਤ ਜੀ, ਉਸ ਵੇਲੇ ਫੇਰ ਦੱਸਿਆ ਗਿਆ ਕਿ ਦਇਆ ਧਰਮ ਕਾ ਮੂਲ ਹੈ, ਲੋਭ ਮੂਲ ਅਪਮਾਨ। ਅਪਮਾਨ ਕਰਾਉਂਦਾ ਲੋਭ, ਲੋਭੀ ਜੰਤ ਨਾ ਜਾਣਈ, ਭਖ ਭਖ ਸਭ ਖਾਏ। ਇਸ ਲਈ ਮਹਾਂਪੁਰਖਾਂ ਨੇ ਇਹ ਰਸਤਾ ਚਲਾਇਆ। ਉਸ ਰਸਤੇ ਨੂੰ ਅੱਗੇ ਤੋਂ ਅੱਗੇ ਮਹਾਂਪੁਰਖਾਂ ਨੇ ਵਧਾਉਣਾ ਕੀਤਾ, ਜੋ ਸੇਵਾ ਦਾ, ਸਿਮਰਨ ਦਾ, ਪਰ ਉਪਕਾਰ ਦਾ ਰਸਤਾ ਅਖਤਿਆਰ ਕੀਤਾ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ। ਮਹਾਂਪੁਰਖਾਂ ਨੇ ਜਿਸ ਪਿੰਡ ਨੂੰ ਰਸਤਾ ਨਹੀਂ ਸੀ ਜਾਂਦਾ ਉਹ ਰਸਤਾ ਬਣਾਇਆ। ਜਿਸ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਪਵਿੱਤਰ ਵਹੀਂ, ਜਿਸ ਨੂੰ ਲੋਕਾਂ ਨੇ ਪੂਰਨਾ ਸ਼ੁਰੂ ਕਰ ਦਿੱਤਾ ਸੀ, ਖਤਮ ਕਰਨਾ ਸ਼ੁਰੂ ਕਰਦਾ ਸੀ, ਉਸ ਵਹੀਂ ਨੂੰ ਅੱਜ ਫੇਰ ਉਸੇ ਤਰ੍ਹਾਂ ਹੀ ਬਹਾਲ ਕੀਤਾ। ਇਹ ਆ ਪਰਉਪਕਾਰ। ਇਸ ਲਈ ਅੱਜ ਆਪਾਂ ਮਹਾਂਪੁਰਖ ਸ਼੍ਰੀਮਾਨ ਜੋ ਕਿ ਜਿਨ੍ਹਾਂ ਨੇ ਬੜੀ ਭਾਰੀ ਬੰਦਗੀ ਕੀਤੀ ਤਪੱਸਿਆ ਕਰਕੇ, ਤਾਂ ਇਸ ਡੇਰੇ ਨੂੰ ਅੱਜ ਚਾਰ ਚੰਨ ਲੱਗੇ ਨੇ, ਸ਼੍ਰੀਮਾਨ ਸੰਤ ਬਾਬਾ ਲਾਲ ਸਿੰਘ ਜੀ, ਉਹਨਾਂ ਦੇ ਬੰਦਗੀ ਦਾ ਸਦਕਾ, ਉਹਨਾਂ ਦੇ ਪ੍ਰਤਾਪ ਦਾ ਸਦਕਾ। ਇਸ ਲਈ ਅੱਜ ਮਹਾਂਪੁਰਖ ਸਾਰਿਆਂ ਨੇ ਅਰਦਾਸ ਕਰਨੀ ਹੈ ਕਿ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ, ਇਹਨਾਂ ਨੂੰ ਸਤਿਗੁਰ ਜੀ ਕਿਰਪਾ ਕਰਨ, ਬਲ ਬਖਸ਼ਣ, ਔਰ ਦੀਰਘ ਆਰਜੂ ਬਖਸ਼ਣ ਅਤੇ ਇਸੇ ਤਰ੍ਹਾਂ ਹੀ ਸੰਗਤਾਂ ਨੂੰ ਗੁਰੂ ਦੇ ਨਾਲ ਜੋੜ ਕੇ ਸੇਵਾ ਕਰਵਾਉਂਦੇ ਰਹਿਣ ਤੇ ਸਾਡੇ ਭਾਗ ਜਾਗਦੇ ਆ ਜਦੋਂ ਸੇਵਾ ਕਰਦੇ ਆ। ਪਿਆਰਿਓ, ਇੰਨੇ ਕੁ ਬਚਨ ਕਰਦੇ ਖਿਮਾ ਦੇ ਜਾਚਕ, ਕਿਉਂਕਿ ਦਾਸ ਕੋਈ ਵਿਦਵਾਨ ਨਹੀਂ, ਇੱਕ ਮਹਾਂਪੁਰਖਾਂ ਦੀ ਬਖਸ਼ਿਸ਼ ਕਿਰਪਾ ਦੁਆਰਾ ਮਹਾਂਪੁਰਖਾਂ ਦੀ ਚਰਨ ਧੂੜੀ ਕਰਕੇ ਆਪ ਸੰਗਤਾਂ ਦੇ ਦਰਸ਼ਨ ਕਰ ਰਹੇ ਆ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਨਾਲ ਬੇਨਤੀ ਹੈ, ਜਦੋਂ ਤੁਸੀਂ ਸੰਗਤ ਵਿੱਚ ਆਉਂਦੇ ਹੋ ਸ਼ਾਂਤੀ ਨਾਲ ਬੈਠਿਆ ਕਰੋ। ਸ਼ਾਂਤੀ ਨਾਲ ਬੈਠੋਗੇ ਤੁਹਾਨੂੰ ਵੀ ਕੁਝ ਸੁਣੇਗਾ, ਤੁਹਾਨੂੰ ਪਤਾ ਲੱਗੇਗਾ ਕਿ ਅਸੀਂ ਆਏ ਇੱਥੇ ਆ, ਆਹ ਕੁਛ ਇੱਥੇ ਸੁਣਿਆ। ਤੇ ਜੇ ਆ ਵੀ ਗਏ ਇੱਥੇ ਤੇ ਆ ਕੇ ਆਪਾਂ ਗੱਲਾਂ ਕਰਕੇ ਚਲੇ ਗਏ, ਤੇ ਜਿਹੋ ਜੇ ਆਏ ਉਹੋ ਜੇ ਨਾ ਆਏ। ਜਿਹਾ ਆਇਆ ਤੇ ਆ ਜਾਸੀ, ਕਰ ਅਵਗੁਣ ਪਛੋਤਾਵਣਿਆ। ਉਹ ਪਛੋਤਾਵਾ ਹੀ ਰਹਿ ਜਾਣਾ, ਫਿਰ ਪ੍ਰਾਪਤੀ ਨਹੀਂ ਹੋਣੀ। ਆਓ ਅਗਲਾ ਪ੍ਰੋਗਰਾਮ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਸੁਖਜੀਤ ਸਿੰਘ ਜੀ ਹਰਾਂ ਪਾਸੋਂ ਆਪ ਜੀ ਸਰਵਣ ਕਰੋ। ਦਾਸ ਬੋਲਦਿਆਂ ਤੋਂ ਕੋਈ ਲਾਗ ਮਾਤਰ ਵੱਧ ਘੱਟ ਨਿਕਲ ਗਿਆ ਹੋਵੇ, ਖਿਮਾ ਦਾ ਜਾਚਕ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।